ਕਪਟ ਕਮਾਵੋ ਹਰ ਕੀ ਹਲ ਘਾਲ, ਨਿਹਾਲ ਨਿਹਾਲ ਨਿਹਾਲ। ਫਿਰ ਅਰਜ਼ ਹੈ, ਜਿਹੜਾ ਬੋਲੇਗਾ ਉਹ ਨਿਹਾਲ ਹੋਵੇਗਾ। ਕੀ ਬੋਲੇ? ਪਹਿਲੀ ਗੱਲ, ਉਹ ਬੋਲਦਾ ਕੋਈ ਟਾਵਾਂ ਟਾਵਾਂ ਜੀ, ਜਕਾਰੇ ਸਾਰੇ ਬੋਲਨੇ ਆ, ਇਕੱਲੇ ਰਹਿ ਕੇ ਕਦੀ ਬੋਲਿਆ ਉਹਨੂੰ? ਫਿਰ ਸੁਣੋ, ਬੋਲੇ ਸੋ ਨਿਹਾਲ, ਜੋ ਬੋਲੇਗਾ ਉਹ ਨਿਹਾਲ ਹੋਗਾ। ਕੀ ਬੋਲੇ? ਸਤ, ਜਿਹਨੇ ਸਦਾ ਰਹਿਣਾ, ਜਿਹਨੇ ਕਦੀ ਖਤਮ ਨਹੀਂ ਹੋਣਾ, ਜਿਹਨੂੰ ਵਾਹਿਗੁਰੂ ਜੀ ਕਹਿੰਦੇ ਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੱਗੇ ਹੈ ਸ੍ਰੀ, ਇਸ ਤੇ ਨੇ ਸਤ ਸ੍ਰੀ ਅਕਾਲ। ਸ੍ਰੀ, ਸ੍ਰੀ ਮੀਨਜ਼ ਸ਼੍ਰੋਮਣੀ, ਜਿਸ ਤੋਂ ਵੱਡਾ ਹੋਰ ਦੁਨੀਆ 'ਚ ਕੋਈ ਨਹੀਂ। ਫਿਰ ਬੇਨਤੀ, ਸਤ ਸ੍ਰੀ ਅਕਾਲ, ਅਕਾਲ ਮੀਨ ਟਾਈਮਲੈਸ, ਜਿਹਦੇ ਉੱਤੇ ਕੋਈ ਸਮਾਂ ਨਹੀਂ ਪ੍ਰਭਾਵ ਪਾਉਂਦਾ, ਜਿਹਨੂੰ ਅਕਾਲ ਮੂਰਤ ਕਹਿੰਦੇ ਆ। ਇਹਦਾ ਅਰਥ ਹੈ ਜੋ ਸੱਚ ਹੈ, ਜੋ ਸ਼੍ਰੋਮਣੀ ਹੈ, ਜਿਹੜਾ ਸਮੇਂ ਤੋਂ ਉੱਪਰ ਹੈ, ਜਿਹੜਾ ਬੰਦਾ ਉਹਨੂੰ ਬੋਲੇਗਾ, ਜਿਹੜਾ ਉਹਦਾ ਸਿਮਰਨ ਕਰੇਗਾ ਪਿਆਰਿਓ, ਉਹ ਜ਼ਿੰਦਗੀ 'ਚ ਕਦੀ ਦੁਖੀ ਨਹੀਂ ਹੋਵੇਗਾ, ਉਹ ਨਿਹਾਲ ਹੋਵੇਗਾ।